ਜਿਸ ਤਰ੍ਹਾਂ ਲਗਾਏ ਜਾਂਦੇ ਉਦਾਂ ਹੀ ਹਟਾਏ ਜਾਂਦੇ ਆ। ਮੈਂ ਤਾਂ ਕਈ ਵਾਰ ਕਹਿ ਚੁੱਕਾ ਕਿ ਸ਼੍ਰੋਮਣੀ ਕਮੇਟੀ ਲਿਆਉਂਦੀ ਹਾਥੀ ਤੇ ਚੜਾ ਕੇ ਆ, ਤੋਰਦੀ ਗਧੇ ਤੇ ਬਿਠਾ ਕੇ ਆ।
ਜੀ
ਕਿਉਂ ਨਵੇਂ ਲੱਗਦੇ ਨੇ ਜਦੋਂ ਪਤਾ ਕਿ ਹਸ਼ਰ ਇਹੀ ਹੋਣਾ ਤਾਂ ਫਿਰ ਕਿਉਂ, ਜਦੋਂ ਪਤਾ ਵੀ ਇੱਕ ਪਰਿਵਾਰ ਦਾ ਕਬਜ਼ਾ, ਇੱਕ ਦਲ ਦਾ ਕਬਜ਼ਾ, ਤੇ ਉਹਨਾਂ ਨੇ ਇਸੇ ਤਰੀਕੇ ਨਾਲ ਟਿਸ਼ੂ ਪੇਪਰ ਵਾਂਗੂ ਪੂੰਝ ਕੇ ਮੁੜ ਕੇ ਸਿੱਟ ਦੇਣਾ, ਤੇ ਨਵੇਂ ਕਿਉਂ ਲੱਗਦੇ ਆ?
ਜੀ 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 ਜੀ
ਜਿਹੜੇ ਸਿਸਟਮ ਨਾਲ ਉਹਨਾਂ ਨੇ ਲਾਇਆ ਸੀ ਉਸੇ ਨਾਲ ਹਟਾਤਾ।
ਜੀ ਜੀ
ਪਰ ਜਿਹੜੇ ਅੱਜ ਲਗਾਏ ਗਏ ਆ ਉਹ ਵੀ ਤੁਸੀਂ ਦੇਖੋ ਕੌਣ, ਇੱਕੋ ਟੇਕ ਸਿੰਘ ਧਨੌਲਾ ਲਗਾ ਦਿੱਤਾ।
ਜੀ
ਦੇਖੋ, ਜਿਹਨੂੰ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਆਉਂਦਾ, ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਆਉਂਦੇ ਆ, ਔਰ ਜਿਹੜਾ ਉਸਦਾ ਉਹਦੀ ਨਾ ਕੋਈ ਕ੍ਰੈਡੀਬਿਲਟੀ ਆ ਉਹਦੀ।
ਜੀ ਜੀ ਜੀ
ਜਿਹੜੇ ਗਿਆਨੀ ਕੁਲਦੀਪ ਸਿੰਘ ਲਾਏ ਗਏ ਆ ਉਹਨਾਂ ਦਾ ਵੀ ਕੋਈ ਪੰਥ ਦੇ ਵਿੱਚ ਏਡਾ ਵੱਡਾ ਸਥਾਨ ਨਹੀਂ ਆ, ਕਿਉਂਕਿ ਪੂਰੇ ਦੁਨੀਆ ਦੇ ਸਿੱਖਾਂ ਨੂੰ ਰਿਪਰੈਜ਼ੈਂਟ ਕਰਨਾ।
ਜੀ
ਜਿਹੜਾ ਗਿਆਨੀ ਕੁਲਦੀਪ ਸਿੰਘ ਲਾਇਆ ਗਿਆ, ਇਹ ਦਿੱਲੀ ਕਮੇਟੀ ਦੇ ਵਿੱਚ ਸ਼ਾਇਦ ਟਾਸਕ ਫੋਰਸ 'ਚ ਜਾਂ ਪਤਾ ਨਹੀਂ ਉਹਨਾਂ ਦੇ ਪ੍ਰਚਾਰ 'ਚ ਭਰਤੀ ਹੋਇਆ ਸੀਗਾ ਸਰਨਿਆਂ ਦੇ ਵੇਲੇ, ਜਦੋਂ ਸਰਨਿਆਂ ਦਾ ਪ੍ਰਬੰਧ ਸੀ ਉਦੋਂ ਦਿੱਲੀ ਕਮੇਟੀ ਦਾ ਮੁਲਾਜ਼ਮ ਸੀਗਾ ਉਹ।
ਜੀ ਜੀ ਠੀਕ ਹੈ ਜੀ। ਜੀ
ਤਾਂ ਦਿੱਲੀ ਕਮੇਟੀ ਤੋਂ ਬਾਅਦ ਫਿਰ ਸਰਨੇ ਕਿਉਂਕਿ ਹੁਣ ਇੱਧਰ ਬਾਦਲਾਂ ਦੇ ਨਾਲ ਆ ਗਏ, ਤਾਂ ਜਦੋਂ ਪੰਜਾਬ 'ਚ ਕੋਈ ਵੀ ਜਿਹੜਾ ਕੋਈ ਚੰਗਾ ਸੁਹਿਰਦ ਸੀ ਉਹ ਤਿਆਰ ਨਹੀਂ ਹੋਇਆ, ਤਾਂ ਉਹਨਾਂ ਨੇ ਫਿਰ ਕੁਲਦੀਪ ਸਿੰਘ ਤਿਆਰ ਕਰ ਲਿਆ।
ਜੀ ਜੀ ਜੀ
ਹੁਣ ਕੁਲਦੀਪ ਕੁਲਦੀਪ ਸਿੰਘ ਦਾ ਪੰਥ ਦੇ ਵਿੱਚ ਕੀ ਰੁਤਬਾ ਆ, ਪੰਥ ਦੇ ਵਿੱਚ ਕੀ ਮਾਨ ਸਨਮਾਨ, ਪੰਥ 'ਚ ਕੀ ਉਹਨਾਂ ਦੀ ਕਾਰਗੁਜ਼ਾਰੀ ਆ, ਉਹ ਕਿੱਥੇ ਤੱਕ ਮਤਲਬ ਵਿਚਰੇ, ਕਿੱਥੋਂ ਦੇ ਸਿੱਖਾਂ ਨੂੰ ਮਤਲਬ ਜਿਹੜਾ ਸਾਹਮਣੇ ਰੱਖ ਕੇ ਫੈਸਲੇ ਲੈਣਗੇ, ਉਹਨਾਂ ਦੀ ਕ੍ਰੈਡੀਬਿਲਟੀ ਨਹੀਂ ਆ।
ਜੀ ਜੀ
ਮੈਂ ਕਹਿ ਰਿਹਾ ਜੋ ਇਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸਾਰਾ ਕੁਝ ਸਾਹਮਣੇ ਆ ਜਾਵੇਗਾ।
ਬਿਲਕੁਲ
ਔਰ ਜਿਹੜਾ ਟੇਕ ਸਿੰਘ ਧਨੌਲਾ ਉਹਦੇ ਬਾਰੇ ਵੀ ਤੁਹਾਨੂੰ ਸਾਹਮਣੇ ਉਹੀ ਆ ਜਿਹਨੂੰ ਢੀਂਡਸਿਆਂ ਦੇ ਕਹਿਣ ਕੇ ਬਾਦਲਾਂ ਨੇ ਪੁਲਿਸ ਦੇ ਕੋਲੋਂ ਘੜੀਸਿਆ ਸੀਗਾ, ਇਹਦੀ ਦਸਤਾਰ ਵੀ ਲਾਹਤੀ ਸੀਗੀ ਉੱਥੇ ਸੰਗਰੂਰ।
ਜੀ ਜੀ ਜੀ
ਅੱਜ ਵੀ ਉਹ ਖਬਰਾਂ ਵਾਇਰਲ ਹੋ ਰਹੀਆਂ ਨੇ। ਉਹ ਸਾਰਾ ਕੁਝ ਤਾਂ ਹੀ ਰਿਹਾ। ਸੁਖਬੀਰ ਸਿੰਘ ਬਾਦਲ ਦੇ ਪਿਓ ਦਾ ਜਿਹੜਾ ਪੰਥ ਰਤਨ ਫਖਰੇ ਤੋਂ ਵਾਪਸ ਲਿਆ, ਪੰਥ ਉਸ ਦਿਨ ਤੋਂ ਹੀ ਐਕਸ਼ਨ ਦਾ ਰਿਐਕਸ਼ਨ ਕਰਨਾ ਚਾਹੁੰਦਾ ਸੀ।
ਜੀ
ਸੁਖਬੀਰ ਸਿੰਘ ਬਾਦਲ ਨੂੰ ਇਹ ਕਿਸੇ ਗੱਲੋਂ ਵੀ ਬਰਦਾਸ਼ਤ ਨਹੀਂ ਸੀ ਹੋ ਰਿਹਾ ਕਿ ਉਹਦੇ ਪਿਓ ਦਾ ਜਿਹੜਾ ਟੈਗ ਆ ਪੰਥ ਰਤਨ ਫਖਰੇ ਕੌਮ, ਉਹ ਵਾਪਸ ਲੈ ਲਿਆ ਜਾਵੇ।
ਬਿਲਕੁਲ ਜੀ। ਜੀ ਜੀ
ਭਾਵੇਂ ਕਿ ਉਹ ਪੰਥ ਰਤਨ ਫਖਰੇ ਕੌਮ ਹੈ ਨਹੀਂ, ਉਹਦਾ ਗਦਾਰੇ ਕੌਮ ਸੀਗਾ, ਕੌਮ ਦਾ ਵੱਡਾ ਗਦਾਰ ਸੀਗਾ।
ਬਿਲਕੁਲ ਜੀ।
ਇਹਨਾਂ ਨੂੰ ਚਾਹੀਦਾ ਸੀਗਾ ਸਾਰੇ ਪੰਥ ਦੀਆਂ ਸੰਸਥਾਵਾਂ ਨੂੰ ਇਕੱਠੇ ਕਰਕੇ ਇੱਕ akali dal ਦੀ ਗੱਲ ਕਰਦੇ, ਇੱਕ ਪੰਥ ਦੀ ਸੰਸਥਾ ਦੀ ਗੱਲ ਕਰਦੇ।
ਜੀ ਜੀ
ਪਰ ਇਹਨਾਂ ਨੇ ਜਿਹੜੀ ਪੰਜ ਮੈਂਬਰੀ ਬਣਾਈ ਉਹ ਵੀ, ਜਾਂ ਸੱਤ ਮੈਂਬਰੀ ਜੋ ਵੀ ਬਣਾਈ ਉਹ ਵੀ ਉਹਨਾਂ ਨੇ ਉਹਨਾਂ ਨੂੰ ਬਾਗੀਆਂ ਤੇ ਦਾਗੀਆਂ ਨੂੰ ਇਕੱਠੇ ਕਰਨ ਵਾਸਤੇ ਹੀ ਕਿਹਾ ਕਿਹਾ ਸੀਗਾ, ਜਦੋਂ ਕਿ ਪੰਥ ਦਾ ਬਹੁਤ ਸਾਰਾ ਹਿੱਸਾ ਇਹਨਾਂ ਬਾਗੀਆਂ ਤੇ ਦਾਗੀਆਂ ਤੋਂ ਬਾਹਰ ਆ।
ਜੀ
ਹੋਰ ਤਾਂ ਕੁਛ ਹੈ ਨਹੀਂ। ਮੈਂ ਸਮਝਦਾ ਕਿ ਇਹਨਾਂ ਦੇ ਜਿਹੜੇ ਕਾਲੇ ਪੰਨੇ ਇਹਨਾਂ ਨੇ ਲਿਖੇ ਇਤਿਹਾਸ ਦੇ ਆਖਰੀ ਪੰਨੇ ਹੀ ਆ।
ਜੀ
ਹੁਣ ਇਹ ਤੋਂ ਵੱਧ ਕੀ, ਇਹਨਾਂ ਦਾ ਸਮਾਂ ਨੇੜੇ ਲੱਗਾ ਹੋਇਆ।
ਜੀ
ਜਦੋਂ ਇਲੈਕਸ਼ਨ ਹੋ ਜਾਂਦੀ ਆ ਉਦੋਂ ਹੀ ਸਾਰਾ ਜਿਹੜਾ ਕ੍ਰਾਈਟੇਰੀਆ ਟੁੱਟ ਜੂਗਾ, ਇਹਨਾਂ ਦਾ ਕਬਜ਼ਾ ਜਿਹੜਾ ਟੁੱਟ ਜੂਗਾ।
ਜੀ
ਚਾਰ ਦਸ ਦਿਨ ਰੌਲਾ ਰੱਪਾ ਰਹੇਗਾ, ਦਸ ਦਿਨਾਂ ਬਾਅਦ ਫਿਰ ਸ਼ਾਂਤ ਹੋ ਜਾਣਾ, ਫਿਰ ਬਾਦਲਾਂ ਦੇ ਲਾਏ ਜਥੇਦਾਰਾਂ ਨੂੰ ਵਿਦੇਸ਼ਾਂ ਵਾਲਿਆਂ ਨੇ ਵੀ ਸੱਦਣ ਲੱਗ ਜਾਣਾ, ਸੱਦ ਕੇ ਗੁਰਦੁਆਰਿਆਂ 'ਚ ਸਨਮਾਨ।
ਜੀ ਜੀ।
ਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ, ਭਾਰਤ 'ਚ ਵੀ ਇਹੀ ਹੋਣ ਲੱਗ ਜਾਣਾ ਦਸ ਦਿਨਾਂ ਦੇ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਆਇਆ। ਅੱਜ ਦੇ ਸ਼ੋਅ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਜਥੇਦਾਰ ਜਿੱਥੇ ਪਹਿਲਾਂ ਹਰਪ੍ਰੀਤ ਸਿੰਘ ਹੁਣਾਂ ਨੂੰ ਆਪਣੇ ਅਹੁਦੇ ਤੋਂ ਸੇਵਾ ਮੁਕਤ ਕੀਤਾ ਗਿਆ ਸੀ, ਉੱਥੇ ਹੀ ਸ਼੍ਰੀ akal takth sahib ਦੇ ਜਥੇਦਾਰ ਨੂੰ ਸਾਹਿਬ ਤੇ ਨਾਲ ਹੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ। ਮਤਲਬ ਦਸੰਬਰ ਦੋ ਦੇ ਜੋ ਹੁਕਮਨਾਮੇ ਹੋਏ ਸਨ, ਉਹਨਾਂ ਵਿੱਚ ਜੋ ਤਿੰਨ ਜਥੇਦਾਰ ਸਾਹਿਬ ਸਨ, ਉਹਨਾਂ ਨੂੰ ਤਿੰਨਾਂ ਨੂੰ ਹੀ ਹੁਣ ਸੇਵਾ ਮੁਕਤ ਕਰ ਦਿੱਤਾ ਗਿਆ ਹੈ। ਜਿੱਥੇ ਬਾਦਲ ਪਰਿਵਾਰ ਤੇ ਜਾਂ akali dal ਦੇ ਕੁਝ ਲੀਡਰਾਂ ਦੇ ਵੱਡੇ ਇਲਜ਼ਾਮ ਲੱਗ ਰਹੇ ਨੇ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਤੇ ਵੀ ਵੱਡੇ ਇਲਜ਼ਾਮ ਲਗਾ ਲੱਗ ਰਹੇ ਨੇ ਕਿ ਕਿਉਂ ਉਹ ਇੰਨੇ ਪ੍ਰੈਸ਼ਰ ਹੇਠ ਨੇ ਕਿ ਜਿਨ੍ਹਾਂ ਨੂੰ ਇੱਦਾਂ ਦੇ ਹੁਕਮਨਾਮੇ, ਇੱਦਾਂ ਦੇ ਹੁਕਮ ਜਾਰੀ ਕਰਨੇ ਪੈ ਰਹੇ ਨੇ। ਸੋ ਪੂਰੇ ਮਸਲੇ ਦੇ ਕੀ ਕਾਰਨ ਬਣੇ ਨੇ ਤੇ ਕਿਉਂ ਇੱਦਾਂ ਦੇ ਸਟੈਪ ਲਏ ਗਏ ਨੇ, ਸਾਡੇ ਨਾਲ ਜਥੇਦਾਰ Baljit Singh Daduwal, ਜੋ ਫਾਰਮਰ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਥੇਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਆਪਾਂ ਦੇਖਿਆ ਕਿ ਕੱਲ ਜਥੇਦਾਰ ਸਾਹਿਬ ਨੂੰ ਜੋ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਜਾਂ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ ਹੈ, ਤੇ ਪਹਿਲਾਂ ਵੀ ਆਪਾਂ ਦੇਖਿਆ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਵੀ, ਉਹਨਾਂ ਤੇ ਵੀ ਇਲਜ਼ਾਮ ਲਗਾਏ, ਉਹਨਾਂ ਦੀ ਇਨਕੁਆਇਰੀ ਬਿਠਾਈ ਗਈ, ਉਹਨਾਂ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ। ਤੇ ਕਿਤੇ ਨਾ ਕਿਤੇ ਸਿੱਖ ਸੰਗਤਾਂ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਕਿ ਇੱਦਾਂ ਦੇ ਸਟੈਪ ਕਿਉਂ sgpc ਕਮੇਟੀ ਲੈ ਰਹੀ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਹੀ ਜਥੇਦਾਰ ਲਾਉਂਦੀ ਹੈ ਤੇ ਉਹੀ ਹਟਾਉਂਦੀ ਹੈ।
ਜੀ ਜੀ ਜੀ।
ਇਹ ਵੱਖਰੀ ਗੱਲ ਆ ਕਿ ਉਹ ਕਿਹਨਾਂ ਦੇ ਕਹਿਣ ਤੇ ਲਾਉਂਦੀ ਹੈ, ਕਿਹਨਾਂ ਦੇ ਕਹਿਣ ਤੇ ਹਟਾਉਂਦੀ ਹੈ, ਕਿਉਂਕਿ ਜਿਹੜਾ ਸਿਸਟਮ ਚੱਲਿਆ ਆ ਰਿਹਾ ਸ਼੍ਰੋਮਣੀ ਕਮੇਟੀ ਦਾ, ਉਹ ਇਹੀ ਸਿਸਟਮ ਹੈ।
ਜੀ।
ਪੰਥ ਦਾ ਕੋਈ ਸਰਬ ਪ੍ਰਵਾਨਿਤ ਜਿਹੜਾ ਹੈਗਾ ਨਾ, ਉਹ ਕੋਈ ਇਸ ਤਰ੍ਹਾਂ ਦਾ ਕ੍ਰਾਈਟੀਰੀਆ ਨਹੀਂ ਬਣਿਆ, ਮਰਿਆਦਾ ਨਹੀਂ ਬਣੀ ਪੰਥ ਦੀ ਸਰਬ ਪ੍ਰਵਾਨਿਤ ਜਥੇਦਾਰਾਂ ਨੂੰ ਲਗਾਉਣ ਦੀ, ਹਟਾਉਣ ਦੀ, ਉਹਨਾਂ ਦੇ ਅਧਿਕਾਰ ਖੇਤਰ ਦੀ, ਉਹਨਾਂ ਦੀ ਕਾਰਜ ਖੇਤਰ ਦੀ, ਉਹਨਾਂ ਦੀ ਉਪਜੀਵਕਾ ਦੀ।
ਜੀ ਜੀ ਜੀ।
ਇਸ ਕਾਰਨ ਕਰਕੇ ਜਿਸ ਤਰ੍ਹਾਂ ਲਗਾਏ ਜਾਂਦੇ ਉਦਾਂ ਹੀ ਹਟਾਏ ਜਾਂਦੇ ਆ। ਮੈਂ ਤਾਂ ਕਈ ਵਾਰ ਕਹਿ ਚੁੱਕਾ ਕਿ ਸ਼੍ਰੋਮਣੀ ਕਮੇਟੀ ਲਿਆਉਂਦੀ ਹਾਥੀ ਤੇ ਚੜਾ ਕੇ, ਤੋਰਦੀ ਗਧੇ ਤੇ ਬਿਠਾ ਕੇ ਆ।
ਜੀ ਠੀਕ ਹੈ ਜੀ।
ਔਰ ਤੁਸੀਂ ਦੇਖੋ ਤੁਹਾਡੇ ਸਾਹਮਣੇ ਇਹੀ ਹਾਲ ਹੋਇਆ। ਕਿਉਂ ਨਵੇਂ ਲੱਗਦੇ ਨੇ ਜਦੋਂ ਪਤਾ ਕਿ ਹਸ਼ਰ ਇਹੀ ਹੋਣਾ, ਤਾਂ ਫਿਰ ਕਿਉਂ, ਜਦੋਂ ਪਤਾ ਵੀ ਇੱਕ ਪਰਿਵਾਰ ਦਾ ਕਬਜ਼ਾ ਹੈ, ਇੱਕ ਦਲ ਦਾ ਕਬਜ਼ਾ ਹੈ, ਤੇ ਉਹਨਾਂ ਨੇ ਇਸੇ ਤਰੀਕੇ ਨਾਲ ਟਿਸ਼ੂ ਪੇਪਰ ਵਾਂਗੂ ਪੂੰਝ ਕੇ ਮੁੜ ਕੇ ਸਿੱਟ ਦੇਣਾ, ਤੇ ਨਵੇਂ ਕਿਉਂ ਲੱਗਦੇ ਆ?
ਜੀ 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 ਬਿਲਕੁਲ ਜੀ।
ਜਦੋਂ ਇਹ ਲੱਗੇ ਸੀਗੇ ਉਦੋਂ ਇਹਨਾਂ ਨੂੰ ਪਤਾ ਸੀ ਪਹਿਲਿਆਂ ਦਾ ਕੀ ਹਸ਼ਰ ਹੋਇਆ।
ਜੀ
ਜਦੋਂ ਜਥੇਦਾਰ ਭਾਈ ਰਣਜੀਤ ਸਿੰਘ ਨੂੰ ਹਟਾਇਆ ਗਿਆ ਸੀ ਤਾਂ ਉਦੋਂ ਗਿਆਨੀ ਮੋਹਨ ਸਿੰਘ ਉਹਨਾਂ ਨੇ ਜਵਾਬ ਦੇ ਦਿੱਤਾ ਸੀ ਜਦੋਂ ਬਾਅਦ ਵਿੱਚ ਗਿਆਨੀ ਪੂਰਨ ਸਿੰਘ ਉਹਨਾਂ ਨੂੰ ਲਾਇਆ ਗਿਆ ਸੀਗਾ, ਔਰ ਉਸ ਵੇਲੇ ਗਿਆਨੀ ਮੋਹਨ ਸਿੰਘ ਉਹਨਾਂ ਨੇ ਜਵਾਬ ਦਿੱਤਾ ਸੀਗਾ।
ਜੀ ਠੀਕ ਹੈ ਜੀ। ਜੀ।
ਇਸੇ ਤਰੀਕੇ ਨਾਲ ਇਸ ਸਿਸਟਮ ਦੇ ਵਿੱਚ ਲੱਗਣ ਤੋਂ ਜਵਾਬ ਦੇ ਦੇਣ।
ਜੀ।
ਹੁਣ ਅੱਜ ਜਿਹੜੇ ਲਾਏ ਗਏ ਆ, ਇਹਨਾਂ ਨਾਲ ਵੀ ਕੱਲ ਨੂੰ ਇਹੀ ਕੁਝ ਹੋਣਾ, ਜਾਂ ਤਾਂ ਇਹ ਉਹਨਾਂ ਦੇ ਜੀ ਹਜ਼ੂਰੀਏ ਬਣ ਕੇ ਰਹਿਣਗੇ, ਸਾਰਾ ਕੁਝ ਉਸੇ ਤਰ੍ਹਾਂ ਕਰਨਗੇ ਜੋ ਚਾਹੁੰਦੇ ਆ, ਜੋ ਕਰਾਉਣਾ ਚਾਹੁੰਦੇ ਆ।
ਜੀ। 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 ਲੇਕਿਨ ਲੇਕਿਨ ਦਾਦੂਵਾਲ ਜੀ ਇੱਥੇ ਜੀ ਦਾਦੂਵਾਲ ਜੀ, ਗੱਲ ਆਪਾਂ ਦੇਖਦੇ ਹਾਂ ਕਿ ਤੁਹਾਡੀ ਠੀਕ ਹੈ ਕਿ ਕਿਤੇ ਨਾ ਕਿਤੇ ਇੱਕ ਪਰਿਵਾਰ ਦਾ ਕਬਜ਼ਾ ਉਹਨਾਂ ਦੇ ਕਹੇ ਤੇ ਹੀ ਇਹ ਦੇਖਿਆ ਜਾ ਰਿਹਾ ਕਿ ਜਥੇਦਾਰ ਸਾਹਿਬ ਦੀ ਅਪਾਇੰਟਮੈਂਟ ਹੁੰਦੀ ਹੈ, ਲੇਕਿਨ ਵੱਡਾ ਕੁਐਸਚਨ ਇਹ ਹੈ ਕਿ ਆਖਰ ਇਦਾਂ ਹੋ ਹੀ ਕਿਉਂ ਰਿਹਾ? ਕਿਉਂ ਸਿੱਖ ਪੰਥ ਇਦਾਂ ਦਾ ਕੋਈ ਇਨੀਸ਼ੀਏਟਿਵ, ਇਦਾਂ ਦਾ ਕੋਈ ਤਰੀਕਾ ਨਹੀਂ ਲੱਭਦਾ ਕਿ ਜੋ ਆਪਣੇ ਹੀ ਅਨੁਸਾਰ ਜਥੇਦਾਰ ਸਾਹਿਬ ਲਾਉਣ, ਕਿ ਜੋ ਜੋ ਸਾਰੀ ਪਰੰਪਰਾ ਨੂੰ ਵੀ ਦੇਖਣ, ਨਾ ਕਿ ਇੱਕ ਪਰਿਵਾਰ ਦੇ ਕੰਟਰੋਲ ਹੇਠ ਹੀ ਰਹਿਣ?
ਦੇਖੋ, ਖਰੜੇ ਬਣੇ ਆ, ਕਈ ਵਾਰ ਬਣੇ ਆ, ਕਈ ਵਿਦਵਾਨਾਂ ਦੇ ਖਰੜੇ ਮੇਰੇ ਕੋਲ ਵੀ ਆਏ ਆ।
ਜੀ।
ਜਦੋਂ ਸਰਬੱਤ ਖਾਲਸਾ ਹੋਇਆ ਸੀ ਉਸ ਤੋਂ ਬਾਅਦ ਵੀ ਮੇਰੇ ਕੋਲ ਵੀ ਖਰੜੇ ਆਏ ਆ, ਉਹਨਾਂ ਤੇ ਗੱਲਬਾਤ ਵੀ ਚੱਲੀ ਆ।
ਜੀ।
ਪਹਿਲਾਂ ਵੀ ਪੰਥ ਦੀਆਂ ਸੰਸਥਾਵਾਂ ਕੋਲੇ ਖਰੜੇ ਨੇ, ਪਰ ਉਹਨੂੰ ਲਾਗੂ ਕਰਾਉਣ, ਕਿਉਂਕਿ ਜਿਹੜਾ ਮੌਜੂਦਾ ਕਾਬਜ ਪ੍ਰਬੰਧ ਆ, ਕਾਬਜ ਪਰਿਵਾਰ ਆ, ਉਹ ਨਹੀਂ ਚਾਹੁੰਦਾ ਕਿ ਇਸ ਤਰ੍ਹਾਂ ਦਾ ਖਰੜਾ ਜਿਹੜਾ ਹੈਗਾ ਉਹ ਉਹਦੇ ਤੇ ਵਿਚਾਰ ਚਰਚਾ ਹੋ ਕੇ ਉਹ akal takth sahib ਤੇ ਲਾਗੂ ਹੋਵੇ।
ਜੀ।
ਉਹ ਆਪਣੇ ਹੱਥ 'ਚ ਹੀ ਪਾਵਰ ਰੱਖਣੀ ਚਾਹੁੰਦੇ ਆ ਤੇ ਉਹ ਆਪਣੇ ਮਰਜ਼ੀ ਦੇ ਨਾਲ ਹੀ ਤਖਤਾਂ ਨੂੰ, ਤਾਂ ਹੀ ਅੱਜ ਤਖਤਾਂ ਦਾ ਪ੍ਰਬੰਧ ਵੀ ਨਿਘਾਰ 'ਚ ਚਲੇ ਗਿਆ, ਸ਼੍ਰੋਮਣੀ ਕਮੇਟੀ ਦਾ ਵੀ ਨਿਘਾਰ 'ਚ ਚਲੇ ਗਿਆ, ਸ਼੍ਰੋਮਣੀ akali dal ਵੀ ਹਾਸ਼ੀਏ ਤੇ ਚਲੇ ਗਿਆ।
ਜੀ। ਜੀ। ਜੀ।
ਅੱਜ ਪੰਥ ਦੇ ਹਾਲਾਤ ਕੀ ਬਣੇ ਹੋਏ ਆ ਤੁਹਾਡੇ ਸਾਹਮਣੇ, ਬੜੇ ਚਿੰਤਾਜਨਕ ਹਾਲਾਤ ਆ। ਜਿਹੜੇ ਵੀ ਪੰਥ ਦਰਦੀ ਆ ਦੁਨੀਆ ਭਰ 'ਚ ਵਸਦੇ, ਹਰ ਇੱਕ ਸਿੱਖ ਇਸ ਗੱਲ ਤੋਂ ਚਿੰਤਤ ਆ ਕਿ ਪੰਥ ਦਾ ਭਵਿੱਖ ਕੀ ਆ, ਕਿਸ ਤਰ੍ਹਾਂ ਅੱਗੇ ਜਿਹੜਾ ਹੈਗਾ ਕੀ ਬਣੇਗਾ, ਕੀ ਹੋਵੇਗਾ।
ਜੀ। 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 ਬਿਲਕੁਲ। ਜੀ। ਜੀ।
ਤਾਂ ਮੈਂ ਸਮਝਦਾ ਕਿ ਇੱਕ ਤਾਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜਾਂ ਗਿਆਨੀ ਰਘਬੀਰ ਸਿੰਘ ਜਾਂ ਗਿਆਨੀ ਸੁਲਤਾਨ ਸਿੰਘ ਹੋਣਾ ਨੂੰ ਜਿਹੜੇ ਸਿਸਟਮ ਨਾਲ ਉਹਨਾਂ ਨੇ ਲਾਇਆ ਸੀ ਉਸੇ ਨਾਲ ਹਟਾਤਾ।
ਜੀ। ਜੀ।
ਪਰ ਜਿਹੜੇ ਅੱਜ ਲਗਾਏ ਗਏ ਆ ਉਹ ਵੀ ਤੁਸੀਂ ਦੇਖੋ ਕੌਣ, ਇੱਕੋ ਟੇਕ ਸਿੰਘ ਧਨੌਲਾ ਲਗਾ ਦਿੱਤਾ।
ਜੀ।
ਦੇਖੋ, ਜਿਹਨੂੰ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਆਉਂਦਾ, ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਆਉਂਦੇ ਆ, ਔਰ ਜਿਹੜਾ ਉਸਦਾ ਉਹਦੀ ਨਾ ਕੋਈ ਕ੍ਰੈਡੀਬਿਲਟੀ ਆ ਉਹਦੀ।
ਜੀ। ਜੀ। ਜੀ।
ਜਿਹੜੇ ਗਿਆਨੀ ਕੁਲਦੀਪ ਸਿੰਘ ਲਾਏ ਗਏ ਆ ਉਹਨਾਂ ਦਾ ਵੀ ਕੋਈ ਪੰਥ ਦੇ ਵਿੱਚ ਏਡਾ ਵੱਡਾ ਸਥਾਨ ਨਹੀਂ ਆ, ਕਿਉਂਕਿ ਪੂਰੇ ਦੁਨੀਆ ਦੇ ਸਿੱਖਾਂ ਨੂੰ ਰਿਪਰੈਜ਼ੈਂਟ ਕਰਨਾ, ਪਰ ਉਹਨਾਂ ਨੂੰ ਚਾਹੀਦਾ ਹੀ ਨਹੀਂ ਹੈ ਕਿ ਅਕਾਲ ਤਖਤ ਦਾ ਜਥੇਦਾਰ ਪੂਰੇ ਸਿੱਖਾਂ ਨੂੰ ਰਿਪਰੈਜ਼ੈਂਟ ਕਰਨ ਵਾਲਾ ਹੋਵੇ।
ਜੀ। ਜੀ। ਜੀ।
ਉਹਨਾਂ ਨੂੰ ਚਾਹੀਦਾ ਕਿ ਸਾਡੀ ਪਾਰਟੀ ਨੂੰ, ਸਾਡੇ ਪਰਿਵਾਰ ਨੂੰ ਰਿਪਰੈਜ਼ੈਂਟ ਕਰੇ, ਉਹੋ ਜਿਹਾ ਉਹ ਲਾ ਲੈਂਦੇ ਆ।
ਜੀ। ਜੀ। ਬਿਲਕੁਲ ਦਾਦੂਵਾਲ ਜੀ।
ਹੁਣ ਇਹ ਜਿਹੜਾ ਗਿਆਨੀ ਕੁਲਦੀਪ ਸਿੰਘ ਲਾਇਆ ਗਿਆ, ਇਹ ਦਿੱਲੀ ਕਮੇਟੀ ਦੇ ਵਿੱਚ ਸ਼ਾਇਦ ਟਾਸਕ ਫੋਰਸ 'ਚ ਜਾਂ ਪਤਾ ਨਹੀਂ ਉਹਨਾਂ ਦੇ ਪ੍ਰਚਾਰ 'ਚ ਭਰਤੀ ਹੋਇਆ ਸੀਗਾ ਸਰਨਿਆਂ ਦੇ ਵੇਲੇ, ਜਦੋਂ ਸਰਨਿਆਂ ਦਾ ਪ੍ਰਬੰਧ ਸੀ ਉਦੋਂ ਦਿੱਲੀ ਕਮੇਟੀ ਦਾ ਮੁਲਾਜ਼ਮ ਸੀਗਾ ਉਹ।
ਜੀ। ਜੀ। ਠੀਕ ਹੈ ਜੀ। ਜੀ।
ਤਾਂ ਦਿੱਲੀ ਕਮੇਟੀ ਤੋਂ ਬਾਅਦ ਫਿਰ ਸਰਨੇ ਕਿਉਂਕਿ ਹੁਣ ਇੱਧਰ ਬਾਦਲਾਂ ਦੇ ਨਾਲ ਆ ਗਏ, ਤਾਂ ਜਦੋਂ ਪੰਜਾਬ 'ਚ ਕੋਈ ਵੀ ਜਿਹੜਾ ਕੋਈ ਚੰਗਾ ਸੁਹਿਰਦ ਸੀ ਉਹ ਤਿਆਰ ਨਹੀਂ ਹੋਇਆ, ਤਾਂ ਉਹਨਾਂ ਨੇ ਫਿਰ ਕੁਲਦੀਪ ਸਿੰਘ ਤਿਆਰ ਕਰ ਲਿਆ।
ਜੀ। ਜੀ। ਜੀ।
ਹੁਣ ਕੁਲਦੀਪ ਕੁਲਦੀਪ ਸਿੰਘ ਦਾ ਪੰਥ ਦੇ ਵਿੱਚ ਕੀ ਰੁਤਬਾ ਆ, ਪੰਥ ਦੇ ਵਿੱਚ ਕੀ ਮਾਨ ਸਨਮਾਨ, ਪੰਥ 'ਚ ਕੀ ਉਹਨਾਂ ਦੀ ਕਾਰਗੁਜ਼ਾਰੀ ਆ, ਉਹ ਕਿੱਥੇ ਤੱਕ ਮਤਲਬ ਵਿਚਰੇ, ਕਿੱਥੋਂ ਦੇ ਸਿੱਖਾਂ ਨੂੰ ਮਤਲਬ ਜਿਹੜਾ ਸਾਹਮਣੇ ਰੱਖ ਕੇ ਫੈਸਲੇ ਲੈਣਗੇ, ਉਹਨਾਂ ਦੀ ਕ੍ਰੈਡੀਬਿਲਿਟੀ ਨਹੀਂ ਆ।
ਜੀ। ਜੀ।
ਮੈਂ ਕਹਿ ਰਿਹਾ ਜੋ ਇਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸਾਰਾ ਕੁਝ ਸਾਹਮਣੇ ਆ ਜਾਵੇਗਾ। ਔਰ ਜਿਹੜਾ ਟੇਕ ਸਿੰਘ ਧਨੌਲਾ, ਉਹਦੇ ਬਾਰੇ ਵੀ ਤੁਹਾਨੂੰ ਸਾਹਮਣੇ ਉਹੀ ਆ ਜਿਹਨੂੰ ਢੀਂਡਸਿਆਂ ਦੇ ਕਹਿਣ ਕੇ ਬਾਦਲਾਂ ਨੇ ਪੁਲਿਸ ਦੇ ਕੋਲੋਂ ਘੜੀਸਿਆ ਸੀਗਾ, ਇਹਦੀ ਦਸਤਾਰ ਵੀ ਲਾਹਤੀ ਸੀਗੀ ਉੱਥੇ ਸੰਗਰੂਰ।
ਜੀ ਜੀ। ਜੀ।
ਅੱਜ ਵੀ ਉਹ ਖਬਰਾਂ ਵਾਇਰਲ ਹੋ ਰਹੀਆਂ ਨੇ। ਤੇ ਮੁੜ ਕੇ ਜਦੋਂ ਢੀਂਡਸਿਆਂ ਨੂੰ ਵੱਖ ਹੋ ਗਏ ਬਾਦਲ, ਤੇ ਹੁਣ ਬਾਦਲਾਂ ਨੇ ਫੇਰ ਉਹਨੂੰ ਲੈ ਲਿਆ ਸੀਗਾ, ਤੇ ਹੁਣ ਉਹਨੂੰ ਇੱਥੇ ਤਖਤ ਦਮਦਮਾ ਸਾਹਿਬ ਜਿਹੜਾ ਏਡਾ ਵੱਡਾ ਪਵਿੱਤਰ ਤਖਤ ਆ, ਜਿੱਥੇ ਗੁਰੂ ਕਾਸ਼ੀ ਹੋਣ ਦਾ ਮਾਣ ਆ, ਗੁਰੂ ਕਾਸ਼ੀ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਕੰਠੋਂ ਬਾਣੀ ਉਚਾਰਨ ਕਰਕੇ ਸਤਿਗੁਰਾਂ ਦੇ ਸਰੂਪ ਲਿਖਵਾਏ, ਅਰਥ ਕੀਤੇ, ਤੇ ਉਸ ਤਖਤ ਦਾ ਜਥੇਦਾਰ ਹੋਵੇ ਤੇ ਉਹਨੂੰ ਇਹ ਵੀ ਨਾ ਪਤਾ ਹੋਵੇ ਬਾਣੀ ਦੇ ਅਰਥ ਕੀ ਆ, ਉਹੋ ਜਿਹਾ ਵਿਅਕਤੀ ਉੱਥੇ ਲਗਾ ਦਿੱਤਾ ਜਾਵੇ।
ਬਿਲਕੁਲ
ਇਹ ਤੋਂ ਵੱਧ ਮੈਂ ਸਮਝਦਾ ਕਿ ਸ਼ਾਇਦ ਨਖਿੱਧ ਆਦਮੀ ਕੋਈ ਹੋਰ ਨਹੀਂ ਲੱਭਿਆ ਉਹਨਾਂ ਨੂੰ, ਬਾਦਲਾਂ ਨੂੰ ਕਿਸੇ ਨੇ ਹਾਂ ਨਹੀਂ ਕੀਤੀ, ਤਾਂ ਕਰਕੇ ਉਹਨਾਂ ਨੇ ਇਸ ਤਰ੍ਹਾਂ ਦੇ ਬੰਦੇ ਜਿਹੜੇ ਉਹ ਲਾ ਦਿੱਤੇ।
ਦਾਦੂਵਾਲ ਜੀ, ਤੁਸੀਂ ਗੱਲ ਕੀਤੀ ਹੈ ਕਿ ਪਰ ਇੱਕ ਬਾਦਲ ਪਰਿਵਾਰ ਹੀ ਚਾਹੁੰਦਾ ਕਿ ਉਹਨਾਂ ਦੇ ਕੰਟਰੋਲ ਜਿੱਦਾਂ ਉਹਨਾਂ ਦੇ ਕੋਲ ਰਵੇ, ਉਹਨਾਂ ਨੂੰ ਹੀ ਲਗਾਇਆ ਜਾਂਦਾ ਹੈ, ਤੇ ਕਿਤੇ ਨਾ ਕਿਤੇ ਗਿਆਨੀ ਰਘਵੀਰ ਸਿੰਘ ਜੀ ਨੇ ਕੁਝ ਦਿਨ ਪਹਿਲਾਂ ਵੀ ਇਹ ਇੰਡੀਕੇਟ ਕਰਤਾ ਗਿਆ ਸੀਗਾ, ਕਹਿੰਦੇ ਕਿ ਜੋ ਹੁਕਮਨਾਮੇ ਹੋ ਰਹੇ ਨੇ sgpc ਕਹਿੰਦਾ ਹੈ ਕਿ ਉਹ ਸਿਰਫ ਚਾਰ ਦੀਵਾਰੀ ਤੱਕ ਹੀ ਰਹਿ ਜਾਂਦੇ ਆ, ਤੇ ਕਿਤੇ ਨਾ ਕਿਤੇ ਉਹਨਾਂ ਨੇ ਪਹਿਲੇ ਕਲੀਅਰ ਕਰ ਦਿੱਤਾ ਕਿ sgpc ਉਹਨਾਂ ਤੇ ਦਬਾਅ ਵੀ ਪਾ ਰਹੀ ਹੈ, ਤੇ ਕਿਉਂਕਿ ਉਹ ਹੁਣ ਜੋ ਹੁਕਮਨਾਮੇ ਦਸੰਬਰ ਦੋ ਵੀ ਹੋਏ, ਉਸ ਸਮੇਂ ਸਿੱਖ ਸੰਗਤਾਂ ਵਿੱਚ ਬਹੁਤ ਜ਼ਿਆਦਾ ਖੁਸ਼ੀ ਵੀ ਹੋਈ ਸੀ ਕਿ ਕਿਤੇ ਨਾ ਕਿਤੇ ਬਾਦਲ ਪਰਿਵਾਰ ਜੋ ਕੰਟਰੋਲ ਕਰਦਾ sgpc ਨੂੰ ਜਾਂ akal takth sahib ਨਾਲ ਢਾਹ ਲਾਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਦੇ ਅਗੇਂਸਟ ਹੁਕਮਨਾਮੇ ਹੋਏ ਸਨ, ਤੇ ਉਸ ਦੇ ਕਾਰਨ ਹੀ ਸਾਰਾ ਕੁਝ ਇਹ ਜੋ ਸਟੈਪ ਹੋ ਰਹੇ ਆ, ਉਹਨਾਂ ਨੇ ਰਿਮੂਵਲ ਹੋਈ ਹੈ, ਉਸ ਦੇ ਕਾਰਨ ਹੀ ਹੋ ਰਹੀ ਹੈ।
ਦੇਖੋ, ਇੱਕ ਤਾਂ ਜੋ ਕੁਛ ਬਾਦਲਾਂ ਨੇ ਮਤਲਬ ਕੀਤਾ ਉਹਦੇ ਬਾਰੇ ਗਿਆਨੀ ਹਰਪ੍ਰੀਤ ਸਿੰਘ, ਕਿਉਂਕਿ ਉਹ ਹੁਣ ਉਹ ਸੁਤੰਤਰ ਹੋ ਗਏ ਤੇ ਉਹ ਸਾਰੀਆਂ ਗੱਲਾਂ ਬਾਹਰ ਕਰ ਰਹੇ ਆ ਕਿਉਂਕਿ ਉਹ ਹੁਣ ਮੁਲਾਜ਼ਮ ਨਹੀਂ ਰਹੇ ਸ਼੍ਰੋਮਣੀ ਕਮੇਟੀ ਦੇ।
ਜੀ, ਜੀ।
ਹਾਂ, ਜਿਹੜੇ ਗਿਆਨੀ ਰਘਵੀਰ ਸਿੰਘ, ਗਿਆਨੀ ਸੁਲਤਾਨ ਸਿੰਘ ਅਜੇ ਵੀ ਮੁਲਾਜ਼ਮ ਨੇ, ਉਹ ਜਥੇਦਾਰੀ ਤੋਂ ਹਟਾਏ ਗਏ ਆ, ਗ੍ਰੰਥੀ ਦੀ ਡਿਊਟੀ ਅੱਜ ਵੀ ਉਹਨਾਂ ਕੋਲ ਹੈ, ਤੇ ਮੈਨੂੰ ਨਹੀਂ ਲੱਗਦਾ ਸ਼ਾਇਦ ਉਹ ਜਿਹੜਾ ਹੈਗਾ ਉਹ ਖੁੱਲ ਕੇ ਸਾਹਮਣੇ ਆਉਣਗੇ, ਸਾਰੀਆਂ ਗੱਲਾਂ ਕਰਨਗੇ, ਉਹ ਸਾਰਾ ਕੁਝ ਦੱਸਣਗੇ ਕੀ ਕੁਝ ਹੋਇਆ, ਕਿਉਂ ਹੋਇਆ ਕਿਉਂਕਿ ਜਿੰਨਾ ਚਿਰ ਉਹਨਾਂ ਦੇ ਮੁਲਾਜ਼ਮ ਆ, ਜਾਂ ਤਾਂ ਉਹ ਸਾਰੀਆਂ ਉਹਨਾਂ ਸੇਵਾਵਾਂ ਛੱਡ ਕੇ ਬਾਹਰ ਆ ਕੇ ਖੁੱਲ੍ਹੇਆਮ ਪੰਥ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪੰਥ ਦੀ ਅਗਵਾਈ ਵੀ ਕਰਨ, ਪੰਥ ਦਾ ਸਾਥ ਵੀ ਦੇਣ ਤੇ ਅੱਗੇ ਪੰਥ ਦੇ ਰੋਸ਼ਨ ਭਵਿੱਖ ਵਾਸਤੇ ਕੁਝ ਵਧੀਆ ਵੀ ਕਰਨ।
ਜੀ। ਜੀ।
ਪਰ ਮੈਨੂੰ ਨਹੀਂ ਲੱਗਦਾ ਕੁਝ ਹੋਏਗਾ। ਪਰ ਇਹ ਹੋ ਸਾਰਾ ਕੁਝ ਤਾਂ ਹੀ ਰਿਹਾ, ਸੁਖਬੀਰ ਸਿੰਘ ਬਾਦਲ ਦੇ ਪਿਓ ਦਾ ਜਿਹੜਾ ਪੰਥ ਰਤਨ ਫਖਰੇ ਤੋਂ ਵਾਪਸ ਲਿਆ, ਪੰਥ ਉਸ ਦਿਨ ਤੋਂ ਹੀ ਐਕਸ਼ਨ ਦਾ ਰਿਐਕਸ਼ਨ ਕਰਨਾ ਚਾਹੁੰਦਾ ਸੀ। ਸੁਖਬੀਰ ਸਿੰਘ ਬਾਦਲ ਨੂੰ ਇਹ ਕਿਸੇ ਗੱਲੋਂ ਵੀ ਬਰਦਾਸ਼ਤ ਨਹੀਂ ਸੀ ਹੋ ਰਿਹਾ ਕਿ ਉਹਦੇ ਪਿਓ ਦਾ ਜਿਹੜਾ ਟੈਗ ਆ ਪੰਥ ਰਤਨ ਫਖਰੇ ਕੌਮ, ਉਹ ਵਾਪਸ ਲੈ ਲਿਆ ਜਾਵੇ ਭਾਵੇਂ ਕਿ ਉਹ ਪੰਥ ਰਤਨ ਫਖਰੇ ਕੌਮ ਹੈ ਨਹੀਂ, ਉਹਦਾ ਗਦਾਰੇ ਕੌਮ ਸੀਗਾ, ਕੌਮ ਦਾ ਵੱਡਾ ਗਦਾਰ ਸੀਗਾ, ਔਰ ਉਸਨੇ ਜੋ ਗਦਾਰੀਆਂ ਕੀਤੀਆਂ ਬੜੀ ਲੰਬੀ ਦਾਸਤਾਨ ਆ।
ਜੀ। ਜੀ।
ਮੈਂ ਤਾਂ ਪਹਿਲਾਂ ਤੋਂ ਕਹਿੰਦਾ ਆ ਰਿਹਾ, ਤਾਂ ਹੀ ਮੈਨੂੰ ਜੇਲ੍ਹਾਂ 'ਚ ਡੱਕਦੇ ਰਹੇ, ਮੁਕੱਦਮੇ ਪਾਉਂਦੇ ਰਹੇ, ਸਾਡੇ ਸਥਾਨਾਂ ਤੇ ਕਬਜ਼ੇ ਕਰਦੇ ਰਹੇ ਇਹੀ ਬਾਦਲ, ਇਹਨਾਂ ਦੀ ਸਰਕਾਰ, ਸਾਰਾ ਕੁਝ ਹੀ ਹੈ ਸਾਹਮਣੇ। ਮੇਰੇ ਕੋਲ ਐਫ ਆਈ ਆਰਾਂ ਦੀ ਗਿਣਤੀ ਨਹੀਂ ਕਿੰਨੀਆਂ ਕਿ ਇਹਨਾਂ ਨੇ ਐਫ ਆਈ ਆਰਾਂ ਦਰਜ ਕੀਤੀਆਂ ਮੇਰੇ ਤੇ, ਧਰਮ ਪ੍ਰਚਾਰ ਤੇ ਪਾਬੰਦੀਆਂ, ਧਾਰਮਿਕ ਦੀਵਾਨਾਂ ਤੇ ਪਾਬੰਦੀਆਂ, ਅੰਮ੍ਰਿਤ ਸੰਚਾਰ ਤੇ ਪਾਬੰਦੀਆਂ।
ਜੀ
ਇਹਨਾਂ ਦੇ ਰਾਜ 'ਚ ਇਹਨਾਂ ਨੇ ਤਾਂ ਪੰਜ ਪਿਆਰਿਆਂ ਤੱਕ ਨੂੰ ਹੱਥ ਪਾਇਆ, ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਗ੍ਰਿਫਤਾਰ ਕੀਤੀ ਤਲਵੰਡੀ ਸਾਹਿਬ।
ਜੀ ਜੀ
ਇਹ ਸਾਰਾ ਕੁਝ ਕਰਦੇ ਰਹੇ ਔਰ ਇਹ ਸਾਰਾ ਕੁਝ ਹੁਣ ਵੀ ਤਾਂ ਹੀ ਕਿ ਜਿਹੜੇ ਦੋ ਤਰੀਕ ਨੂੰ ਫੈਸਲੇ ਹੋਏ ਸੀਗੇ, ਉਹ ਭਾਵੇਂ ਕਿ ਕੇਵਲ ਧਾਰਮਿਕ ਹੀ ਸਜ਼ਾ ਇਹਨਾਂ ਨੂੰ ਦਿੱਤੀ ਸੀ, ਇਹਨਾਂ ਨੂੰ ਉਹ ਵੀ ਬਰਦਾਸ਼ਤ ਨਹੀਂ ਹੋਈ।
ਜੀ ਜੀ
ਅਸੀਂ ਤਾਂ ਕਿਹਾ ਸੀਗਾ ਵੀ ਇਹ ਕੇਵਲ ਧਾਰਮਿਕ ਸਜ਼ਾ ਵਾ, ਪੋਲੀਟੀਕਲ ਸਜ਼ਾ ਵੀ ਹੋਣੀ ਚਾਹੀਦੀ ਹੈ, ਪਰ ਜਥੇਦਾਰਾਂ ਨੇ ਕੇਵਲ ਧਾਰਮਿਕ, ਇਹਨਾਂ ਨੂੰ ਧਾਰਮਿਕ ਵੀ ਬਰਦਾਸ਼ਤ ਨਹੀਂ ਹੋਈ ਸੁਖਬੀਰ ਸਿੰਘ ਬਾਦਲ ਨੂੰ, ਤਾਂ ਕਰਕੇ ਉਹ ਐਕਸ਼ਨ ਦਾ ਰਿਐਕਸ਼ਨ ਕਰਕੇ ਹੀ ਉਹਨੇ ਜਥੇਦਾਰਾਂ ਨੂੰ ਪਾਸੇ ਕੀਤਾ।
ਜੀ ਜੀ ਲੇਕਿਨ ਜੀ ਬਿਲਕੁਲ
ਉਹਨੂੰ ਡਰ ਲੱਗਾ ਹੋਇਆ ਕਿ ਕਿਤੇ akali dal ਜਾਂ ਜਿਹੜੀ ਨਵੀਂ ਭਰਤੀ ਆ, ਹੁਣ ਉਹਨਾਂ ਨੇ ਨਵੇਂ ਜਥੇਦਾਰਾਂ ਤੋਂ ਕੀ ਕਰਾਉਣਾ, ਹੋ ਸਕਦਾ ਪੰਥ ਰਤਨ ਫਖਰੇ ਕੌਮ ਦਾ ਟੈਗ ਵੀ ਵਾਪਸ ਲੈਣ ਤੇ ਹੋ ਸਕਦਾ ਜਿਹੜੀ ਪੰਜ ਮੈਂਬਰੀ ਕਮੇਟੀ ਇਹਨੂੰ ਵੀ ਰੱਦ ਕਰਨ ਤੇ ਕਹਿਣ ਵੀ akal takth ਦਾ ਘੇਰਾ ਤਾਂ ਧਾਰਮਿਕ ਆ ਭਾਈ, ਇਹ ਰਾਜਨੀਤੀ ਦੀ ਗੱਲ ਹੈ, ਉਹ ਆਪੇ ਕਰਨ, ਇਹੋ ਜਿਹਾ ਕੁਛ ਕਰਾਉਣਗੇ।
ਜੀ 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 ਜੀ
ਹੋ ਸਕਦਾ ਕਮਿਟ ਕਰਕੇ ਹੀ ਏਦਾਂ ਦੇ ਆਦਮੀਆਂ ਨੂੰ, ਜਿਹੜੇ ਕਮਜ਼ੋਰ ਵਿਅਕਤੀ ਹੈ, ਜਿਨ੍ਹਾਂ ਦੀ ਕ੍ਰੈਡੀਬਿਲਟੀ ਨਹੀਂ, ਉਹਨਾਂ ਨੂੰ ਲਾਇਆ ਗਿਆ ਵਾ, ਉਹਨਾਂ ਤੋਂ ਮਨਮਾਨੀਆਂ ਕਰਾਉਣਗੇ।
ਜੀ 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 ਕਿਉਂਕਿ ਤੁਸੀਂ ਪੰਜ ਮੈਂਬਰੀ ਕਮੇਟੀ ਦੀ ਵੀ ਗੱਲਬਾਤ ਕੀਤੀ ਆ, ਉਹਨਾਂ ਵੱਲੋਂ ਵੀ ਇੱਕ ਰਿਪੋਰਟ ਸਬਮਿਟ ਕੀਤੀ ਸੀ ਜੋ akali dal ਧੜਾ, ਖਾਸ ਕਰਕੇ ਬਾਦਲ ਧੜਾ ਆ, ਉਹ ਹੁਕਮਨਾਮੇ ਦੇ ਅਗੇਂਸਟ ਜਾ ਕੇ ਭਰਤੀ ਕਰ ਰਿਹਾ, ਤੇ ਉਹਨਾਂ ਵੱਲੋਂ ਕੀਤੀ ਗਈ ਸੀ ਕਿ ਅਠਾਰਾਂ ਤਰੀਕ ਨੂੰ ਦੁਬਾਰਾ ਹੁਕਮਨਾਮਾ ਜੋ ਹੁਕਮ ਹੋਏ ਸਨ akal takth sahib ਤੋਂ ਕਿ ਦੁਬਾਰਾ ਉਹ ਭਰਤੀ ਕਰਨਗੇ, ਅਠਾਰਾਂ ਤਰੀਕ ਤੋਂ ਸ਼ੁਰੂ ਕਰਨੀ ਹੈ। ਤੁਹਾਨੂੰ ਲੱਗਦਾ ਹੈ ਕਿ ਹੁਣ ਉਹ ਪ੍ਰੋਪਰ ਤਰੀਕੇ ਨਾਲ ਹੋ ਸਕਦੀ ਹੈ ਜਾਂ ਦੁਬਾਰਾ ਉਹਨੂੰ ਵੀ ਖਾਰਜ ਕਰ ਦਿੱਤਾ ਜਾਵੇਗਾ?
ਉਹ ਵੀ ਮੈਂ ਕਹਿੰਦਾ ਦੇਖੋ ਨਾ ਵੀ ਉਹ ਭਰਤੀ ਵੀ ਜਿਹੜੀ ਆ, ਹੁਣ ਵੱਡੀ ਗੱਲ ਤਾਂ ਇਹ ਹੈ ਕਿ ਜਥੇਦਾਰ ਵੀ ਬਾਗੀ ਤੇ ਦਾਗੀਆਂ ਦੀ ਗੱਲ ਕਰ ਰਹੇ, ਪੂਰੇ ਪੰਥ ਦੀ ਗੱਲ ਨਹੀਂ ਸੀ ਕਰਦੇ।
ਜੀ
ਗਿਆਨੀ ਰਘਬੀਰ ਸਿੰਘ ਹੁਣਾਂ ਨੇ ਵੀ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਪੂਰੇ ਪੰਥ ਨੂੰ ਸਨਮੁਖ ਰੱਖ ਕੇ ਨਹੀਂ ਸੀ ਭਰਤੀ ਵੀ ਸ਼ੁਰੂ ਕਰਾਈ।
ਜੀ
ਇਹਨਾਂ ਨੂੰ ਚਾਹੀਦਾ ਸੀਗਾ ਸਾਰੇ ਪੰਥ ਦੀਆਂ ਸੰਸਥਾਵਾਂ ਨੂੰ ਇਕੱਠੇ ਕਰਕੇ ਇੱਕ akali dal ਦੀ ਗੱਲ ਕਰਦੇ, ਇੱਕ ਪੰਥ ਦੀ ਸੰਸਥਾ ਦੀ ਗੱਲ ਕਰਦੇ।
ਜੀ ਜੀ
ਪਰ ਇਹਨਾਂ ਨੇ ਜਿਹੜੀ ਪੰਜ ਮੈਂਬਰੀ ਬਣਾਈ ਉਹ ਵੀ, ਜਾਂ ਸੱਤ ਮੈਂਬਰੀ ਜੋ ਵੀ ਬਣਾਈ, ਉਹ ਵੀ ਉਹਨਾਂ ਨੇ ਉਹਨਾਂ ਨੂੰ ਬਾਗੀਆਂ ਤੇ ਦਾਗੀਆਂ ਨੂੰ ਇਕੱਠੇ ਕਰਨ ਵਾਸਤੇ ਹੀ ਕਿਹਾ ਕਿਹਾ ਸੀਗਾ, ਜਦੋਂ ਕਿ ਪੰਥ ਦਾ ਬਹੁਤ ਸਾਰਾ ਹਿੱਸਾ ਇਹਨਾਂ ਬਾਗੀਆਂ ਤੇ ਦਾਗੀਆਂ ਤੋਂ ਬਾਹਰ ਆ।
ਜੀ ਜੀ
ਸਾਰਿਆਂ ਨੂੰ ਇਕੱਠੇ ਕਰਨਾ ਚਾਹੀਦਾ। ਇਹਦੀ ਭਰਤੀ ਵੀ ਆ, ਸਾਰੀਆਂ ਧਿਰਾਂ ਨੂੰ ਇਕੱਠੀਆਂ ਕਰਕੇ ਫੇਰ ਭਰਤੀ ਹੋਣੀ ਚਾਹੀਦੀ ਆ।
ਜੀ
ਇਸ ਭਰਤੀ ਦੇ ਵਿੱਚ ਵੀ ਮੈਂ ਸਮਝਦਾ ਉਹੀ ਬਾਗੀ ਤੇ ਦਾਗੀਆਂ ਵਾਲੀ ਗੱਲ ਜਿਹੜੀ ਉਹੀ ਰਹਿਣੀ ਹੈ।
ਜੀ ਲੇਕਿਨ ਦਾਦੂਵਾਲ ਜੀ, ਆਪਾਂ ਫਿਰ ਗੱਲ ਹੁਕਮਨਾਮਿਆਂ ਦੀ ਕਰ, ਦਸੰਬਰ ਦੋ ਤੋਂ ਹੁਕਮਨਾਮੇ ਤਾਂ ਹੋਏ, ਲੇਕਿਨ ਤੁਸੀਂ ਵੀ ਬਾਰ-ਬਾਰ ਗੱਲ ਕਰ ਰਹੇ ਹੋ ਕਿ ਇੱਕ ਪਰਿਵਾਰ ਦਾ ਕਾਬਜ ਹੈ, ਉਹੀ ਹੁਕਮਨਾਮੇ, ਉਹੀ sgpc ਨੂੰ ਕੰਟਰੋਲ ਕਰ ਰਿਹਾ, ਲੇਕਿਨ ਖਾਸ ਕਰਕੇ ਸਿੱਖ ਸੰਗਤਾਂ ਵਿੱਚ, ਐਨ ਆਰ I ਸੰਗਤਾਂ ਵਿੱਚ ਇਹ ਬੜਾ ਰੋਸ ਹੈ ਕਿ ਕਿਉਂ ਬਾਦਲ ਪਰਿਵਾਰ ਇੰਨਾ ਜ਼ਿਆਦਾ ਪਾਵਰਫੁਲ ਹੈ, ਜਾਂ ਕਿਉਂ ਜੋ ਸਾਡੀ ਸਿੱਖ ਸੰਸਥਾਵਾਂ ਨੇ sgpc ਆ ਜਾਂ ਸ਼੍ਰੀ akal takth sahib ਆ, ਜੋ ਸਰ ਉੱਤੇ ਆ ਕਹਿ ਲਓ, ਸਾਰੇ ਸਿੱਖਾਂ ਦੀ ਉਹ ਰਿਪਰੈਜ਼ੈਂਟ ਕਰਦਾ, ਲੇਕਿਨ ਉਹਨਾਂ ਤੋਂ ਕਿਉਂ ਇੰਨਾ ਜ਼ਿਆਦਾ ਵੀਕ ਫੀਲ ਕਰਦੇ ਆ?
ਅਸਲ ਕਹਾਣੀ ਜਿਹੜੀ ਆ ਨਾ, sgpc ਪਹਿਲਾਂ ਦੀ ਬਣੀ ਹੋਈ ਆ ਜਦੋਂ ਉਹਨਾਂ ਦਾ ਜਦੋਂ ਉਹਨਾਂ ਦੀ ਸਰਕਾਰ ਸੀਗੀ।
ਜੀ, ਜੀ।
ਤਾਂ ਹੁਣ ਜਿਹੜਾ ਹੈਗਾ, ਹੁਣ ਸਰਕਾਰ ਨਹੀਂ ਆ ਹੁਣ, ਪਰ ਉਹ ਜਿਹੜੀ sgpc ਆ ਉਹਦੀ ਇਲੈਕਸ਼ਨ ਨਹੀਂ ਹੋ ਰਹੀ, ਕੇਂਦਰ ਸਰਕਾਰ ਵੱਲੋਂ ਇਲੈਕਸ਼ਨ ਨਹੀਂ ਕਰਾਈ ਜਾਂਦੀ।
ਜੀ
ਜੇ ਇਲੈਕਸ਼ਨ ਹੋ ਜਾਵੇ ਤੇ ਸਾਰਾ ਕੁਝ ਇਹਨਾਂ ਦਾ ਕਬਜ਼ਾ ਜਿਹੜਾ ਟੁੱਟ ਜਾਂਦਾ।
ਜੀ ਜੀ
ਅੱਜ ਜਿਹੜੇ ਸਿੱਖ ਆ ਪੰਜਾਬ ਦੇ, ਉਹ ਕਮਰ ਕੱਸੇ ਕਰੀ ਬੈਠੇ ਆ ਕਿ ਕਦੋਂ ਇਲੈਕਸ਼ਨ ਹੋਵੇ ਤੇ ਕਦੋਂ ਇਹਨਾਂ ਨੂੰ ਬਾਹਰ ਕੱਢਿਆ ਜਾਵੇ।
ਜੀ ਜੀ ਜੀ।
ਉਹ ਤਾਂ ਕਰਕੇ ਆ ਕਿ ਉਹ ਬੈਠੇ ਹੋਏ ਆ ਪਹਿਲਾਂ ਤੋਂ, ਉਦੋਂ ਦੀਆਂ ਚੋਣਾਂ ਹੋਈਆਂ ਨੇ, ਚੋਣਾਂ ਨਹੀਂ ਹੋਈਆਂ ਬਾਅਦ ਵਿੱਚ, ਤਾਂ ਕਰਕੇ ਉਹ ਕਾਬਜ਼ ਹੋ।
ਜੀ
ਬਾਕੀ ਤਾਂ ਹੁਣ ਹਾਸ਼ੀਏ ਤੇ ਆ, ਹੋਰ ਤਾਂ ਕੁਛ ਹੈ ਨਹੀਂ।
ਜੀ
ਮੈਂ ਸਮਝਦਾ ਕਿ ਇਹਨਾਂ ਦੇ ਜਿਹੜੇ ਕਾਲੇ ਪੰਨੇ ਇਹਨਾਂ ਨੇ ਲਿਖੇ ਇਤਿਹਾਸ ਦੇ ਆਖਰੀ ਪੰਨੇ ਹੀ ਆ।
ਜੀ
ਹੁਣ ਇਹ ਤੋਂ ਵੱਧ ਕੀ, ਇਹਨਾਂ ਦਾ ਸਮਾਂ ਨੇੜੇ ਲੱਗਾ ਹੋਇਆ।
ਜੀ
ਜਦੋਂ ਇਲੈਕਸ਼ਨ ਹੋ ਜਾਂਦੀ ਆ ਉਦੋਂ ਇਹ ਸਾਰਾ ਜਿਹੜਾ ਕ੍ਰਾਈਟੀਰੀਆ ਟੁੱਟ ਜੂਗਾ, ਇਹਨਾਂ ਦਾ ਕਬਜ਼ਾ ਜਿਹੜਾ ਟੁੱਟ ਜੂਗਾ, ਤੇ ਉਦੋਂ ਜਿਹੜਾ ਹੈਗਾ ਸਾਰੀ ਗੱਲ ਜਿਹੜੀ ਆ ਉਹ ਪੰਥ ਨੇ ਆਪਣੇ ਹੱਥਾਂ ਵਿੱਚ ਲੈ ਕੇ ਤੇ ਭਾਈ ਲਾਲੋ ਦੇ ਵਾਰਸ ਲੈ ਆਉਣੇ, ਮਲਕ ਭਾਗੋ ਤੇ ਜਿਹੜੇ ਹੈਗੇ ਮੱਸੇ ਰੰਗੜ ਦੇ ਵਾਰਸ ਇਹਨਾਂ ਨੂੰ ਬਾਹਰ ਕਰ ਦੇਣਾ।
ਜੀ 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 ਜੀ। ਦਾਦੂਵਾਲ ਜੀ, ਪੂਰੇ ਇਸ ਮਸਲੇ ਦੇ ਤੁਸੀਂ ਹੋਰ ਸਿੱਖ ਕੌਮ ਨੂੰ ਕੀ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਜਾਂ ਕੋਈ ਹੋਰ ਮੈਸੇਜ ਕਿ ਕਿਸ ਤਰ੍ਹਾਂ ਜੋ ਨਿਘਾਰ ਆਪਣਾ ਆ ਰਿਹਾ ਉਹ ਰੁਕ ਸਕਦਾ ਹੈ?
ਮੈਂ ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਹੁਣ ਜਦੋਂ ਕੋਈ ਏਦਾਂ ਦੀ ਗੱਲ ਹੁੰਦੀ ਉਦੋਂ ਰੋਹ ਆਉਂਦਾ, ਥੋੜੇ ਦਿਨ ਰਹਿੰਦਾ, ਥੋੜੇ ਦਿਨਾਂ ਤੋਂ ਬਾਅਦ ਫਿਰ ਜਿਹੜੀ ਗੱਲ ਹੈ ਸ਼ਾਂਤੀ ਹੋ ਜਾਂਦੀ ਹੈ।
ਜੀ,
ਹੁਣ ਚਾਰ ਦਸ ਦਿਨ ਰੌਲਾ ਰੱਪਾ ਰਹੇਗਾ, ਦਸ ਦਿਨਾਂ ਬਾਅਦ ਫਿਰ ਸ਼ਾਂਤ ਹੋ ਜਾਣਾ, ਫਿਰ ਬਾਦਲਾਂ ਦੇ ਲਾਏ ਜਥੇਦਾਰਾਂ ਨੂੰ ਵਿਦੇਸ਼ਾਂ ਵਾਲਿਆਂ ਨੇ ਵੀ ਸੱਦਣ ਲੱਗ ਜਾਣਾ, ਸੱਦ ਕੇ ਗੁਰਦੁਆਰਿਆਂ 'ਚ ਸਨਮਾਨ।
ਜੀ ਜੀ।
ਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ, ਭਾਰਤ 'ਚ ਵੀ ਇਹੀ ਹੋਣ ਲੱਗ ਜਾਣਾ ਦਸ ਦਿਨਾਂ ਦੇ ਬਾਅਦ।
ਜੀ।
ਜਦੋਂ ਅਸੀਂ ਆਪਣੇ ਰੋਸ ਨੂੰ ਕੰਟੀਨਿਊ ਨਹੀਂ ਰੱਖਦੇ, ਸਾਨੂੰ ਰੋਸ ਕੰਟੀਨਿਊ ਰੱਖਦੇ। ਅਸੀਂ ਦੇਖੋ ਬਾਦਲਾਂ ਖਿਲਾਫ ਲੜੇ, ਅੱਜ ਵੀ ਸਾਡਾ ਰੋਸ ਉਹਨਾਂ ਖਿਲਾਫ ਕੰਟੀਨਿਊ ਆ।
ਜੀ।
ਅਸੀਂ ਉਹਨਾਂ ਦਾ ਸੰਤਾਪ ਝੱਲਿਆ, ਜੇਲ੍ਹਾਂ ਮੁਕੱਦਮੇ ਝੱਲੇ, ਅੱਜ ਵੀ ਕੰਟੀਨਿਊ ਆ ਸਾਡਾ ਰੋਸ।
ਜੀ
ਭਾਵੇਂ ਕਿ ਸਾਨੂੰ ਕਈਆਂ ਨੇ ਬੜਾ ਕਿਹਾ ਤੁਸੀਂ ਜੀ ਬਾਦਲਾਂ ਖਿਲਾਫ ਨਾ ਬੋਲੋ, ਬਾਦਲਾਂ ਦੇ ਏਦਾਂ ਨਾ ਕਰੋ।
ਜੀ ਜੀ।
ਉਹ ਖੁਦ ਵੀ ਆਏ ਸਾਨੂੰ ਜਥੇਦਾਰ ਲਾਉਣ ਵਾਸਤੇ, ਅਸੀਂ ਜਥੇਦਾਰ ਲੱਗੋ ਜੀ, ਸਾਡਾ ਵਿਰੋਧ ਛੱਡੋ।
ਜੀ।
ਪਰ ਅਸੀਂ ਕਿਹਾ ਵੀ ਨਹੀਂ, ਸਾਨੂੰ ਕਿਸੇ ਅਹੁਦੇ ਨਾਲ ਜਾਂ ਕਿਸੇ ਹੋਰ ਗੱਲ ਨਾਲ ਨਹੀਂ, ਸਾਨੂੰ ਤਾਂ ਸਿਰਫ ਇਹੀ ਹੈ ਕਿ ਪੰਥ ਦੀਆਂ ਸੰਸਥਾਵਾਂ ਨੂੰ ਪੰਥ ਦਾ ਕੰਮ ਕਰਨ ਦਿੱਤਾ ਜਾਵੇ, ਪੰਥ ਦੇ ਖਾਲਸੇ ਦੇ ਬੋਲਬਾਲੇ ਹੋਣ।
ਜੀ।
ਇਹਦੇ ਵਾਸਤੇ ਤੁਸੀਂ ਰੁਕਾਵਟਾਂ ਨਾ ਬਣੋ, ਤੁਸੀਂ ਮਨਮਰਜ਼ੀਆਂ ਨਾ ਕਰੋ, ਧਾਰਮਿਕ ਸੰਸਥਾਵਾਂ ਤੇ ਰਾਜਨੀਤੀ ਭਾਰੂ ਨਾ ਕਰੋ, ਧਰਮ ਨੂੰ ਰਾਜਨੀਤੀ ਨਾ ਵਰਤੇ, ਰਾਜਨੀਤੀ ਜਿਹੜੀ ਆ ਉਹ ਧਰਮ ਦੀ ਤਾਬਿਆ ਚੱਲੇ ਸਗੋਂ।
ਜੀ ਜੀ ਬਿਲਕੁਲ
ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਸੰਗਤਾਂ ਨੂੰ ਵੀ ਅੱਜ ਜਿਹੜਾ ਰੋਸ ਹੈ ਇਹਨੂੰ ਬਰਕਰਾਰ ਰੱਖ ਕੇ ਬਾਦਲਾਂ ਤੋਂ ਜਵਾਬ ਲਿਆ ਜਾਵੇ ਤੇ ਇਹਨਾਂ ਦੇ ਖਿਲਾਫ ਭੁਗਤਿਆ ਜਾਵੇ।
ਜੀ ਜੀ। ਦਾਦੂਵਾਲ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਤੁਹਾਡਾ ਵੀ ਤੇ ਸਾਰੇ ਸਰੋਤਿਆਂ ਦਾ ਵੀ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਿਵੇਂ ਤੁਸੀਂ ਦਾਦੂਵਾਲ ਨੂੰ ਸੁਣਿਆ, ਉਹ ਕਹਿ ਰਹੇ ਸਨ ਕਿ ਬਾਦਲ ਪਰਿਵਾਰ ਦਾ ਕਬਜ਼ਾ ਜ਼ਰੂਰ ਹੈ, ਲੇਕਿਨ ਸਿੱਖ ਸੰਗਤਾਂ ਨੂੰ ਵੀ ਹੁਣ ਕੋਈ ਨਾ ਕੋਈ ਇੱਦਾਂ ਦੇ ਸਟੈਪ ਲੈਣੇ ਚਾਹੀਦੇ ਨੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜੋ sgpc ਦੀਆਂ ਇਲੈਕਸ਼ਨਾਂ ਵੀ ਹੁੰਦੀਆਂ ਨੇ, ਉਸ ਤੋਂ ਜੋ sgpc ਦੇ ਪ੍ਰਬੰਧਕ ਨੇ, ਜਿਨ੍ਹਾਂ ਵੱਲੋਂ ਇੱਦਾਂ ਦੇ ਫੈਸਲੇ ਲਏ ਜਾਂਦੇ ਨੇ ਜਿਸ ਤੇ ਸਿੱਖ ਸੰਗਤਾਂ ਨੂੰ ਰੋਸ ਵੀ ਆ ਜਾਂਦਾ ਹੈ, ਦੁੱਖ ਵੀ ਹੁੰਦਾ ਹੈ, ਉਹਨਾਂ ਨੂੰ ਹਟਾਇਆ ਜਾ ਸਕੇ ਤਾਂ ਕਿ ਸੰਪੂਰਨ ਤੌਰ ਤੇ ਦੁਬਾਰਾ ਇੱਕ ਵਾਰ ਜੋ ਨਵੀਂ ਮੈਨੇਜਮੈਂਟ ਤਿਆਰ ਕੀਤੀ ਜਾਵੇ ਤਾਂ ਕਿ ਜੋ ਸਿੱਖ ਰਵਾਇਤਾਂ ਅਨੁਸਾਰ ਫੈਸਲੇ ਲਏ ਜਾ ਸਕਣ, ਜੋ ਕਿ ਨਿਘਾਰ ਆ ਰਿਹਾ ਸੰਸਥਾ ਵਿੱਚ ਉਸ ਨੂੰ ਘਟਾਇਆ ਜਾ ਸਕੇ। ਤਾਂ ਇਸ ਦੇ ਪੂਰੇ ਮੁੱਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਕੀ ਹੁੰਦਾ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।